ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ, ਤੇ ਰੋਡੇ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਜਿਹਦਾ ਨਾਮ ਆ ਮਿੱਤਰੋ ਲਾਡੀ। ਆਹ ਵੇਖੋ ਲਾਡੀ ਬਈ ਐਵੇਂ ਨਹੀਂ ਮਾਰਦਾ ਪਾਰਟੀ, ਕਿਉਂਕਿ ਗਾਵਾਂ ਲਿਆਉਂਦਾ ਵਾ ਠੰਡੀਆਂ ਸੀਲ ਤੇ ਲੈਂਦਾ ਵਾ ਲੋਕਾਂ ਨੂੰ ਥਣ ਵਿਖਾ ਕੇ ਕੀਰ ਕਰਦੇ ਆ। ਬਾਕੀ ਦੀ ਗੱਲਬਾਤ ਬਾਈ ਦੇ ਨਾਲ। ਲਾਡੀ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਫਿਰ ਚੜ੍ਹਦੀ ਕਲਾ ਤੇ ਆ?
ਵਧੀਆ ਜੀ। ਹਾਂਜੀ ਵਧੀਆ ਜੀ।
ਚਲੋ ਸ਼ੁਕਰ ਬਾਬਾ, ਟਾਈਮ ਪਾ ਦੱਸਿਆ ਜਾਂਦਾ ਲੋਪ ਜਿਹਾ ਹੀ ਹੋ ਜਾਂਦਾ ਕਦੇ ਕਦੇ।
ਉਹ ਆਈ ਇੱਕ ਅੱਧੀ ਲੈ ਦੀ ਵਿਕ ਜਾਂਦੀ ਏ।
ਨਹੀਂ ਬਾਅਦ ਇੱਕ ਫੋਨ ਤੇ ਚਾਰ ਚਾਰ ਵੇਚ ਜਾਣਾ ਤੂੰ, ਬੰਦਾ ਖਤਰਨਾਕ।
ਹਾਂਜੀ।
ਇਹ ਵੇਖ ਲਓ ਵੀ ਇੰਨੀ ਮਿਹਨਤ ਕਰਦਾ, ਜਿੰਨੇ ਫੋਨ ਆਉਂਦੇ ਸਾਰੇ ਲਿਖ ਕੇ ਰੱਖ ਲੈਂਦਾ ਡੈਰੀ ਤੇ, ਹਨਾ। ਹਾਂ ਲਾਡੀ ਵੀਰੇ, ਪਹਿਲਾਂ ਤਾਂ ਐਂ ਦੱਸ ਮੈਨੂੰ ਵੀ ਇਹ ਗਾਂ ਸੂਆ ਕਿੰਨਵਾਂ?
ਇਹ ਦੂਜਾ ਸੂਆ ਰੀਨ ਵਾਲੀ।
ਦੂਜਾ ਸੂਆ ਓਰੀਜਨਲ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਕੋਈ ਡੇਢ ਮਹੀਨਾ ਮੰਨ ਲੈ, ਦੋ ਮੰਨ ਲਈ।
ਉਹ ਬੱਚਾ ਜਾਂਦਾ ਹੈ ਠੀਕ ਹੈ ਬਾਈ।
ਉਹ ਪਰਲੇ ਪਾਸੇ ਬੱਚਾ। ਹਾਂਜੀ।
ਕਿੰਨੇ ਦੁੱਧ ਤੇ ਚੱਲਦੀ ਆ ਵੀਰੇ ਕੰਡੇ ਤੇ ਤੋਲਣ ਵਾਲਾ ਜਿਹੜਾ?
ਜਿਹੜਾ ਆਪਾਂ ਉੱਥੋਂ ਦੁੱਧ ਚੋਲ ਚੋ ਕੇ ਲਿਆਂਦਾ ਦੋ ਡੰਗ ਜੀ, ਬਾਕੀ ਦੋਨੇ ਪਾਸੇ ਬਹਿ ਕੇ ਮਿਲਦੀ ਆ।
ਹਾਂ
ਵਧੀਆ ਜੀ।
ਠੀਕ ਹੈ ਵੀਰੇ,
ਅਠਾਰਾਂ ਕਿਲੋ ਦੁੱਧ ਚੋ ਕੇ ਲਿਆਂਦਾ ਜੀ, ਚੋ ਕੇ ਲਿਆਂਦਾ।
ਅਠਾਰਾਂ ਕਿਲੋ ਆਪਾਂ ਉੱਥੇ ਚੋਇਆ ਹੋਇਆ।
ਹਾਂਜੀ।
ਹੁਣ ਇਸ ਟਾਈਮ ਕਿੰਨਾ ਤਿਆਰ ਅੱਜ?
ਜਿਹੜਾ ਆਪਣੇ ਘਰੇ ਇਸ ਟਾਈਮ ਸਤਾਰਾਂ ਕਿਲੋ ਦੁੱਧ ਆ ਜੀ, ਕੋਈ ਦੋ ਡੰਗ ਚਾਰ ਡੰਗ ਜਿੰਨੇ ਡੰਗ ਮਰਜ਼ੀ ਚੋਲੇ, ਜਮੇ ਦੋਨੇ ਪਾਸੇ ਬਹਿ ਕੇ ਹੈਗੀ ਆਪਣੇ ਕੋਲ ਵੀਡੀਓ ਜੀ, ਜਿਹੜਾ ਮਰਜ਼ੀ।
ਇਸ ਟਾਈਮ ਕੋਈ ਵੀ ਚੋ ਸਕਦਾ। ਠੀਕ। ਅੱਛਾ, ਚੋਣ ਦੇ ਵਿੱਚ ਤਾਂ ਨਹੀਂ ਕੋਈ ਉਰਾ ਪਰਾ ਕਰਦਾ? ਜਿਹੜਾ ਮਰਜ਼ੀ ਚੋਲੇ। ਠੀਕ ਹੈ ਬਾਈ।
ਹਾਂਜੀ।
ਚੋਣ ਚਾਣ ਵੀ ਚੰਗਾ ਲੱਗਾ ਲਾਡੀ।
ਇੱਕ ਨੰਬਰ, ਇੱਕ ਨੰਬਰ ਜੀ।
ਹੂੰ, ਫੈਟ ਵੀ ਚੰਗੀ ਆਉਂਦੀ ਹੋਊਗੀ ਬਾਈ।
ਫੈਂਟ ਇਹਦੀ ਮੱਝਾਂ ਵਰਗਾ ਦੁੱਧ ਆ, ਪੰਜ ਸਾਢੇ ਪੰਜ ਫੈਂਟ ਹੁੰਦੀ ਹੈ ਜੀ।
ਕਿਆ ਬਾਤ ਆ ਵੀਰੇ, ਫਿਰ ਤਾਂ ਯਾਰ ਚੀਜ਼ ਆ ਇੱਕ ਘਰੇ ਰੱਖਣ ਨੂੰ, ਹਨਾ।
ਹਾਂਜੀ। ਆਹ ਸਿੰਗ ਸੂੰਗਾ, ਬਾਕੀ ਉਹੋ ਜਿਹੀ ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਲਓ।
ਹੂੰ ਹੂੰ ਨਹੀਂ ਸਿੰਗ ਤਾਂ ਚੱਕੀ ਕਹਿੰਦੇ ਯਾਰ, ਇਹ ਕਰਮ ਵਾਲੀ ਦਾ ਰੰਗ ਬਾਜੀ ਮਾੜਾ ਜਿਹੜਾ ਸਰੀਰਕ ਬਣਤਰ ਹੈ ਨਾ।
ਹਾਂਜੀ। ਬਾਕੀ ਆਹ ਚੀਜ਼ ਨਹੀਂ ਮਿਲਣੀ ਬਿਨਾਂ ਨਿਆਣੇ ਤੋਂ ਲਈ,
ਹੂੰ ਨਹੀਂ ਠੀਕ ਹੈ ਬਾਈ।
ਸੀਲ ਬਹੁਤ ਆਈ।
ਹੂੰ ਤੇ ਲਾਡੀ ਕੀ ਰੇਟ ਰਹੂਗਾ ਵੀਰੇ?
ਰੇਟ ਇਹਦਾ ਫੋਨ ਤੇ ਕਰਾਂਗੇ।
ਤੈਨੂੰ ਵੀ ਕੀੜਾ ਵੜ ਗਿਆ ਫੋਨ ਵਾਲਾ, ਤੁਹਾਡੇ ਪਿੰਡ ਵਾਲਿਆਂ ਨੂੰ ਪਤਾ ਨਹੀਂ ਕੀ ਗੱਲ ਹੈ।
ਨਹੀਂ ਯਾਰ ਕੀ ਫੋਨ ਤੇ ਕਰਾਂਗੇ।
ਐਤਕੀ ਫੋਨ ਤੇ ਕਰਨਾ।
ਹਾਂਜੀ।
ਚੱਲ ਕੱਢ ਪਾ ਨੂੰ ਤੋਰ ਮਾੜੀ ਜਿਹੀ। ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਹੋਈ ਆ, ਕੋਈ ਡੇਢ ਮਹੀਨੇ ਦੀ ਲਾ ਲਿਆ ਜੇ, ਕੋਈ ਦੋ ਦੀ ਲਾ ਲਿਆ ਜੇ, ਨਾ ਤਾਂ ਮੈਨੂੰ ਪਤਾ ਵਾ ਤੇ ਨਾ ਤਾਂ ਲਾਡੀ ਬਾਈ ਨੂੰ ਪਤਾ। ਦੁੱਧ ਅਗਲੇ ਦੇ ਘਰੋਂ ਅਠਾਰਾਂ ਕਿਲੋ ਜੋਕ ਕੇ ਲਿਆਂਦਾ ਸੀ, ਸਤਾਰਾਂ ਕਿਲੋ ਕਹਿਣ ਵਾਲਾ ਨਹੀਂ ਚੋਣ ਵਾਲਾ। ਤੁਸੀਂ ਅੱਜ ਵੀ ਰਾਜ ਦੇ ਘਰੇ ਆ ਕੇ ਚੋ ਸਕਦੇ ਦੋ ਟਾਈਮ ਤਿੰਨ ਟਾਈਮ ਮਿੱਤਰੋ। ਇਸ ਅੰਗ ਦੇ ਵਿੱਚ ਰੰਗ ਦੇ ਵਿੱਚ ਬਹੁਤ ਚੰਗਾ ਦੁੱਧ ਆ ਕਰਮ ਵਾਲੀ ਨੂੰ ਮਿੱਤਰੋ, ਕਿਉਂਕਿ ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਕਹਿਣ ਵਾਲੀ ਗੱਲ ਨਹੀਂ ਹੁੰਦੀ। ਆ ਲੈ ਬਾਈ, ਠੀਕ ਆ ਬਾਈ। ਲਾਡੀ ਲਿਆ ਮੋੜ ਦੇ ਵਿੱਚ। ਹੂੰ ਦੁੱਧੋਂ ਵੀ ਖਰੀ ਆ ਬਾਈ, ਸੀਲ ਠੰਡੀ ਵੀ ਹੈਗਾ। ਘਰੇ ਚੋਣ ਵਾਲੇ ਭਰਾਵਾਂ ਦੇ ਲਈ ਗਹਿਣਾ ਚੀਜ਼ਾਂ, ਕਿਉਂਕਿ ਬਾਈ ਮੱਝ ਤੇ ਦੋ ਲੱਖ ਡੇਢ ਲੱਖ ਲਾਉਣਾ ਨਾਲੋਂ ਵਧੀਆ ਰਹਿੰਦਾ। ਸਾਢੇ ਪੰਜ ਫੈਂਟ ਹੁੰਦੀ ਆ ਬਾਈ ਆਂਦਾ ਇਹਦੀ ਛੇ, ਤੇ ਫਿਰ ਬਾਈ ਕੀ ਨਜ਼ਾਰਾ ਚੀਜ਼ ਆ ਬਾਈ ਘਰੇ ਬੱਚਿਆਂ ਨੂੰ ਦੁੱਧ ਪਿਆਉਣਾ। ਕਈ ਵਾਰੀ ਆਪਾਂ ਘਰੇ ਪਰਿਵਾਰ ਦੇ ਵਿੱਚ ਦੇਸੀ ਦੋਗਲੀ ਗਾਂ ਲੱਭਦੇ ਹੁੰਦੇ ਆ ਵੀ ਬੱਚਿਆਂ ਦੇ ਵਿੱਚ ਦੁੱਧ ਫੋਨ ਤੇ। ਮਿੱਤਰੋ ਸੋਰੀ ਸਿੰਗ ਸੁੰਗ ਜ਼ਰੂਰ ਹੈਗੇ ਆ, ਪਰ ਰੰਗ ਚੰਗਾ ਵਾ, ਬਾਜ ਚੰਗਾ ਵਾ, ਢਾਂਚਾ ਚੰਗਾ ਵਾ, ਸਰੀਰਕ ਬਣਤਰ ਕਮਾਲ ਆ। ਗਾਂ ਕਾਹਦੀ ਆ, ਮੱਝ ਆ ਯਾਰ, ਗੱਲ ਖਤਮ। ਪੈਸੇ ਗਾਵਾਂ ਵਾਲੇ ਤੇ ਸੁਪਨਾ ਮੱਝ ਵਾਲਾ ਪੂਰਾ। ਆਜੋ ਲਾਡੀ ਬਾਈ ਦੇ ਕੋਲ ਮੁੱਦਕੀ ਵਾਲੇ ਸਾਬੇ ਦੇ ਬੋਲ।